ਸਤਿ ਸ਼੍ਰੀ ਅਕਾਲ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Sanjha TV ਤੇ ਸਾਡੀ ਟੀਮ ਦੇ ਵੱਲੋਂ 2025 ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵੇ ਤੇ ਮਹਾਰਾਜ ਇਹ ਦਿਨ ਤੁਹਾਡੇ ਵਾਸਤੇ ਵਧੀਆ ਰਵੇ। ਤੇ ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ, ਲੋਕ ਨਵਾਂ ਸਾਲ ਕਿੱਦਾਂ ਮਨਾ ਰਹੇ, ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਉੱਥੇ ਹੀ ਲੋਕਾਂ ਦੀ ਸੁਰੱਖਿਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਕੁਝ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦਾ ਮਸ਼ਹੂਰ ਚੌਂਕ ਨਾਵਟੀ, ਜਿੱਥੇ ਕਿ ਪੁਲਿਸ ਦੇ ਵੱਲੋਂ ਸਖਤੀ ਕੀਤੀ ਗਈ ਆ ਤੇ ਲੋਕ ਆਪਣੇ ਪਰਿਵਾਰਾਂ ਦੇ ਵਿੱਚ ਸਹੀ ਤਰੀਕੇ ਨਾਲ ਰਹਿ ਸਕਣ, ਆਪਣੇ ਪਰਿਵਾਰਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਇੰਜੋਇਮੈਂਟ ਕਰ ਸਕਣ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਨਾਵਟੀ ਚੌਂਕ ਦੇ, ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਕਿ ਕੋਈ ਘਟਨਾ ਨਾ ਵਾਪਰੇ। ਪਰ ਅੱਜ ਦੀ ਜਿਹੜੀ ਤਸਵੀਰ ਆ, ਅੱਜ ਦਾ ਲੋਕਾਂ ਨੇ 2024 ਨੂੰ ਅਲਵਿਦਾ ਕਹਿ ਕੇ 2025 ਦਾ ਸਵਾਗਤ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਸਾਡੇ ਨਾਲ ਜਿਹੜੇ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਅੱਜ ਜਿਹੜੀ ਤਸਵੀਰ ਆ ਉਹ ਦੇਖਣ ਨੂੰ ਮਿਲਦੀ ਪਈ ਆ ਤੇ ਲੋਕ 2024 ਨੂੰ ਅਲਵਿਦਾ ਕਹਿ ਕੇ 2025 ਦਾ ਸਵਾਗਤ ਕਰ ਰਹੇ ਨੇ, ਲੋਕ ਸ਼ਾਪਿੰਗ ਕਰਦੇ ਪਏ ਨੇ। ਗੱਲਬਾਤ ਕਰਾਂਗੇ ਕਿਉਂਕਿ ਲੋਕ ਬਾਜ਼ਾਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਪਹੁੰਚੇ ਹੋਏ ਨੇ। ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਰੀਆ ਠਾਕੁਰ ਹੈ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਦੀ 2024 ਨੂੰ ਅਲਵਿਦਾ ਕਹਿ ਕੇ 25 ਦਾ ਸਵਾਗਤ ਕੀਤਾ ਜਾ ਰਿਹਾ?
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ, ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। God bless you, happy new year ਸਾਰਿਆਂ ਨੂੰ, ਪੂਰੇ ਪੰਜਾਬ ਨੂੰ। ਅੰਮ੍ਰਿਤਸਰ ਅਸੀਂ ਨੋਵਲਟੀ ਦੇ ਬਾਹਰ ਖੜੇ ਆ ਇੱਥੇ ਇਸ ਟਾਈਮ ਤੇ ਦੇਖੋ ਜਿੱਦਾਂ ਮੈਂ ਵੀ ਸ਼ਾਪਿੰਗ ਕਰਕੇ ਆਈ ਹਾਂ ਹੁਣੇ, ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਜਿਹੜਾ ਨਵਾਂ ਸਾਲ ਹੈ ਇਹ ਬਹੁਤ ਬਹੁਤ ਵਧੀਆ ਹੈ। ਸਾਰਿਆਂ ਦੀ ਜ਼ਿੰਦਗੀ ਵਧੀਆ ਹੋ, ਸਾਰਿਆਂ ਦੇ ਦਿਲਾਂ ਤੇ ਜੋ ਵੀ ਗਿਲੇ ਸ਼ਿਕਵੇ ਆ ਉਹ ਮਿਟ ਜਾਣ, ਸਾਰੇ ਆਪਣੇ ਘਰ ਖੁਸ਼ ਰਹਿਣ, ਨਵਾਂ ਕੰਮ ਕਰਨ, ਨਵੀਂ ਲਾਈਫ ਜੀਣ ਤੇ ਮੈਂ ਵੀ ਨਵੀਂ ਲਾਈਫ ਜੀਣਾ ਚਾਹੁੰਦੀ ਹਾਂ।
ਲੱਗਦਾ ਕਿ ਇਹ ਜਿਹੜੇ ਲੋਕ ਨਾਰਾਜ਼ਗੀ ਲੋਕਾਂ ਦੇ ਵਿੱਚ ਲੱਗਦੀ, ਉਹ ਨਾਰਾਜ਼ਗੀ 2024 ਵਾਲੀ ਉਹਨੂੰ ਅਲਵਿਦਾ ਕਹਿ ਕੇ 2025 ਦੇ ਵਿੱਚ ਸਵਾਗਤ ਕੀਤਾ ਜਾਵੇ ਵਧੀਆ।
ਹਾਂਜੀ, ਜਿਹੜੀ ਲੋਕਾਂ ਦੇ ਦਿਲਾਂ 'ਚ ਨਾਰਾਜ਼ਗੀਆਂ ਹੈ, ਜਿਵੇਂ ਘਰ ਘਰ 'ਚ ਸ਼ਿਕਾਇਤਾਂ ਨੇ, ਠੀਕ ਹੈ, ਤੇ ਮੈਂ ਚਾਹੁੰਦੀ ਹਾਂ ਉਹ ਸਾਰੇ ਭੁੱਲ ਜਾਓ ਪਲੀਜ਼। ਜੇ ਬਾਬਾ ਜੀ ਨੇ ਸਾਨੂੰ ਇੱਕ ਨਿਆ ਸਾਲ ਦਿੱਤਾ, ਅਸੀਂ ਬੜੇ ਖੁਸ਼ਨਸੀਬ ਹਾਂ ਤੇ ਉਹਨੂੰ ਜੀਓ, ਇੰਜੋਏ ਕਰੋ ਆਪਣੀ ਲਾਈਫ ਨੂੰ, ਅੱਗੇ ਵਧੋ, ਸਾਰੇ ਗਿਲੇ ਸ਼ਿਕਵੇ ਭੁੱਲੋ ਤੇ ਬਸ ਆਪਣੀ ਜ਼ਿੰਦਗੀ ਜੀਓ ਤੇ ਗੋਡ ਬਲੈਸ
ਬਿਲਕੁਲ ਜੀ, ਸ਼ਾਪਿੰਗ ਕਰਕੇ ਆਏ ਨੇ ਤੇ ਦੇਖ ਸਕਦੇ ਹੋ ਖੂਬਸੂਰਤ ਤਸਵੀਰਾਂ ਤੇ ਅੰਮ੍ਰਿਤਸਰ ਦੇ ਨਾਵਟੀ ਚੌਂਕ ਦੀਆਂ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਵੀ ਸਖਤੀ ਕੀਤੀ ਗਈ ਆ ਕਿ ਲੋਕ ਆਪਣੇ ਘਰਾਂ ਦੇ ਵਿੱਚ ਅਤੇ ਆਪਣਾ ਜਿਹੜਾ ਸਹੀ ਤਰੀਕੇ ਦੇ ਨਾਲ ਜਿਹੜਾ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਕਰ ਸਕਣ। ਤੇ ਪੁਲਿਸ ਦੇ ਵੱਲੋਂ ਵੀ ਜਿਹੜਾ ਨਾਕਾ ਲਗਾ ਦਿੱਤਾ ਗਿਆ, ਕਿਉਂਕਿ ਕਈ ਵਾਰ ਹੁੱਲੜਬਾਜ਼ੀ ਹੁੰਦੀ ਆ, ਹੁੱਲੜਬਾਜ਼ੀ ਨੂੰ ਕੰਟਰੋਲ ਕਰਨ ਵਾਸਤੇ ਇਹ ਨਾਕੇ ਬਹੁਤ ਜ਼ਰੂਰੀ ਨੇ। ਇਸ ਕਰਕੇ ਇਹ ਅੰਮ੍ਰਿਤਸਰ ਦਾ ਸਭ ਤੋਂ ਮਸ਼ਹੂਰ ਚੌਂਕ ਆ ਤੇ ਲੋਕਾਂ ਨੂੰ ਇਹ ਪ੍ਰਸ਼ਾਸਨ ਸਮਝਾਉਂਦੇ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇਹ ਤਸਵੀਰਾਂ ਦਿਖਾਉਣੀਆਂ ਇਸ ਕਰਕੇ ਲਾਜ਼ਮੀ ਹੋ ਗਈਆਂ ਕਿਉਂਕਿ ਲੋਕ 2024 ਨੂੰ ਅਲਵਿਦਾ ਕਹਿ ਕੇ 2025 ਦਾ ਸਵਾਗਤ ਕਰ ਰਹੇ ਨੇ। ਖੂਬਸੂਰਤ ਤਸਵੀਰ ਆ, ਕਿਉਂਕਿ ਇਹ ਪੰਜਾਬ ਪੁਲਿਸ ਇਹ ਜਿਹੜੇ ਡਿਊਟੀ ਨਿਭਾ ਰਹੇ ਨੇ, ਇਹ ਵੀ ਆਪਣੇ ਪਰਿਵਾਰਾਂ ਦੇ ਨਾਲ ਸ਼ਾਂਤੀ ਦੇ ਨਾਲ ਜਾ ਕੇ ਘਰਾਂ ਦੇ ਵਿੱਚ ਆਪਣਾ ਨਵਾਂ ਸਾਲ ਮਨਾ ਸਕਣ, ਪਰ ਲੋਕਾਂ ਦੀ ਸੇਫਟੀ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਗਿਆ ਕਿ ਲੋਕ ਆਪਣੇ ਘਰਾਂ ਦੇ ਵਿੱਚ ਸੇਫ ਰਹਿਣ, ਜਿਹੜੇ ਆਪਣੇ ਪਰਿਵਾਰਾਂ ਦੇ ਨਾਲ ਬਾਜ਼ਾਰਾਂ ਦੇ ਵਿੱਚ ਆਏ ਨੇ ਉਹ ਸੇਫ ਰਹਿਣ। ਅੰਮ੍ਰਿਤਸਰ ਦੇ ਲੋਕ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰੋਂ ਕਰਦੇ ਪਏ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕੋਈ ਦੁਰਗਿਆਣਾ ਮੰਦਿਰ ਤੋਂ ਤੇ ਕੋਈ ਰਾਮ ਤੀਰਥ। ਪਰ ਕਹਿ ਸਕਦੇ ਹਾਂ ਕਿ ਲੋਕਾਂ ਦੀ ਸੁਰੱਖਿਆ ਜਿਹੜੀ ਪੁਲਿਸ ਦੇ ਹੱਥ ਆ ਤੇ ਪੁਲਿਸ ਦੇ ਵੱਲੋਂ ਪੂਰੇ ਪਿਆਰ ਸ਼ਾਂਤੀ ਦੇ ਨਾਲ ਇਸ ਨੂੰ ਨਿਭਾਇਆ ਜਾ ਰਿਹਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਆ ਕਿ ਨਵਾਂ ਸਾਲ ਆਪਣਾ ਵਧੀਆ ਮਨਾਓ। ਲੋਕ ਆਫੀਸਰ ਸਰ, ਕੀ ਕਹਿਣਾ ਚਾਹੋਗੇ ਨਵੇਂ ਸਾਲ ਦੀ? ਸਭ ਤੋਂ ਪਹਿਲਾਂ Sanjha TV ਦੇ ਵੱਲੋਂ ਤੁਹਾਨੂੰ ਵੀ ਵਧਾਈ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ, ਨਾਵਲਟੀ ਦੇ ਵਿੱਚ ਸਭ ਤੋਂ ਮਸ਼ਹੂਰ ਚੌਂਕ ਆ, ਇੱਥੇ ਲੋਕ ਆਪਣੇ ਪਰਿਵਾਰਾਂ ਨਾਲ ਪਹੁੰਚਦੇ ਨੇ, ਕੀ ਕਹਿਣਾ ਚਾਹੋਗੇ ਅੱਜ ਨਵਾਂ ਸਾਲ ਕਿੱਦਾਂ ਤੇ ਸੁਰੱਖਿਆ ਕਿੱਦਾਂ ਵਧਾਈ ਗਈ ਹੈ?
ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ ਆ ਤੇ ਵੈਸੇ ਵੀ ਹੁਣ ਜਿਹੜੀ ਆ ਪਬਲਿਕ ਜਿਹੜੀ ਇੱਧਰ ਘੱਟ ਵਾ, ਹਾਲੀ ਜਿਹੜੀ ਆ 10 ਵਜੇ ਤੋਂ ਬਾਅਦ ਜਿਹੜੀ ਮੂਵਮੈਂਟ ਕਰਨੀ ਆ ਲੋਕਾਂ ਨੇ ਆਣ ਕੇ, ਹਾਲੀ ਆਪੋ ਆਪਣੇ ਟਿਕਾਣਿਆਂ ਤੇ ਬੈਠੇ ਆ ਸਾਰੇ, ਇੰਜੋਏ ਕਰਨ ਡਏ ਆਪਣਾ, ਬਾਅਦ ਚ ਇੱਧਰੋਂ ਨਿਕਲਣਗੇ।
ਪਰ ਲੱਗਦਾ ਕਿ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਅਪੀਲ ਇਹੋ ਹੀ ਆ ਵੀ ਸ਼ਾਂਤੀ ਦੇ ਨਾਲ ਜਿਹੜਾ ਮਾਹੌਲ ਬਣਾ ਕੇ ਰੱਖਣ, ਜੇ ਕਿਸੇ ਨੇ ਇੰਜੋਇਮੈਂਟ ਕਰਨਾ ਕਰਨ, ਆਪਣਾ ਹੁੱਲੜਬਾਜ਼ੀ ਨਾ ਕਰਨ।
ਬੋਲੇ ਭਾਈ।
ਹਾਂਜੀ, ਬਸ ਸਹਿਣਸ਼ੀਲਤਾ ਦੇ ਨਾਲ ਆਪਣਾ ਇੰਜੋਏ ਕਰੋ ਤੇ ਨਵਾਂ ਸਾਲ
ਪਰ ਲੱਗਦਾ ਕਿ ਪੰਜਾਬ ਪੁਲਿਸ ਦਾ ਵੀ ਕੋਈ ਪਰਿਵਾਰ ਆ ਜੀ, ਉਹ ਵੀ ਸੜਕਾਂ ਤੇ ਆ, ਉਹ ਵੀ ਆਪਣੇ ਪਰਿਵਾਰਾਂ ਦੇ ਨਾਲ ਮਨਾ ਸਕਦੇ ਜੇ ਲੋਕ ਆਰਾਮ ਦੇ ਨਾਲ ਹੁੱਲੜਬਾਜ਼ੀ ਨਾ ਕਰਨ ਤਾਂ।
ਮਨਾ ਸਕਦੇ ਆ, ਮਨਾ ਸਕਦੇ ਆ ਸਾਰਾ।
ਮਨਾ ਸਕਦੇ ਆ। ਲੱਗਦਾ ਕਿ ਇਹੀ ਪਰਿਵਾਰ ਆ ਤੁਹਾਡਾ ਫਿਰ
ਹੁਣ ਤੇ ਇਹੋ ਹੀ ਆ ਜੀ।
ਹਾਂ ਬਿਲਕੁਲ ਜੀ। ਐਸਐਚਓ ਸਿਵਲ ਲਾਈਨ ਵੀ ਸਾਡੇ ਨਾਲ। ਸਰ, ਸਭ ਤੋਂ ਪਹਿਲਾਂ 2025 ਦੀਆਂ ਵਧਾਈਆਂ ਕਿ ਐਡਵਾਂਸ ਦੇ ਦਈਏ ਕਿਉਂਕਿ ਡਿਊਟੀ ਤੁਸੀਂ ਕਰ ਰਹੇ ਹੋ।
ਬਿਲਕੁਲ ਜੀ, ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਤੇ ਜਿਹੜੇ ਲੋਕਾਂ ਤੱਕ ਇਹ ਵੀਡੀਓ ਜਾ ਰਹੀ ਹੈ ਜੀ, ਉਹਨਾਂ ਸਾਰਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਜਿਹੜਾ ਨਵਾਂ ਸਾਲ ਹੈ ਸਾਰਿਆਂ ਲਈ ਬਹੁਤ ਵਧੀਆ ਆਵੇ ਜੀ।
ਲੱਗਦਾ ਕਿ ਇਸ ਦੀ ਸ਼ੁਰੂਆਤ ਦੀ ਗੁਰੂ ਘਰੋਂ ਕਰਨੀ ਚਾਹੀਦੀ ਆ ਕਿ ਕੋਈ ਇਹ ਨਵਾਂ ਸਾਲ ਸ਼ਿਕਵੇ ਭੁੱਲ ਕੇ ਪੁਰਾਣੇ ਤੇ ਨਵੇਂ ਜਿਹੜੇ ਕਿ ਚੇਤੇ ਰੱਖੇ ਜਾਣ, ਵਧੀਆ ਕੀਤਾ ਜਾਵੇ।
ਬਿਲਕੁਲ ਜੀ, ਇਹ ਇੱਕ ਬਿਲਕੁਲ ਇੱਕ ਧਾਰਨਾ ਹੈ ਜਾਂ ਲੋਕਾਂ ਦਾ ਇੱਕ ਵਿਸ਼ਵਾਸ ਹੈ ਜੀ ਕਿ ਜਿਹੜਾ ਨਵਾਂ ਸਾਲ ਆਉਂਦਾ ਆ, ਨਵਾਂ ਦਿਨ ਆਉਂਦਾ, ਵੈਸੇ ਤੇ ਹਰੇਕ ਦਿਨ ਹੀ ਨਵਾਂ ਹੈ ਜੀ, ਤੇ ਜਿਹੜਾ ਦਿਨ ਨਵਾਂ ਚੜ੍ਹ ਗਿਆ ਜੀ ਉਹ ਨਵਾਂ ਲੈ ਕੇ ਉਹਨੂੰ ਮੰਨਾਂਗੇ ਤੇ ਉਹ ਅਸੀਂ ਹਰੇਕ ਦਿਨ ਹੀ ਜਿਹੜੀ ਸਾਡੀ ਜਿਹੜੀ ਬੜੀ ਉਹਨੂੰ ਲੈ ਕੇ ਰਹਿੰਦੀ ਹੈ। ਪਰ ਠੀਕ ਹੈ ਜੀ, ਇੱਕ ਨਵਾਂ ਸਾਲ ਹੈ, ਨਵਾਂ ਟਾਈਮ ਲੈ ਕੇ ਆਵੇਗਾ ਜੀ। ਤੇ ਜਿਵੇਂ ਤੁਹਾਡੇ ਮੁਤਾਬਕ ਜੀ ਵੀ 1 ਜਨਵਰੀ ਤੋਂ ਵੀ ਸਾਡਾ ਇੱਕ ਹੁੰਦਾ ਵੀ ਅਸੀਂ ਪੁਰਾਣੇ ਚੀਜ਼ਾਂ ਨੂੰ ਪਿੱਛੇ ਭੁੱਲ ਕੇ ਤੇ ਨਵੀਆਂ ਚੀਜ਼ਾਂ ਅੱਗੇ ਲੈ ਕੇ ਜਾਈਏ ਜੀ।
ਹਾਂ, ਸੁਰੱਖਿਆ ਦੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਪਬਲਿਕ ਆਪਣੇ ਪਰਿਵਾਰਾਂ ਦੇ ਨਾਲ ਪਬਲਿਕ ਪਹੁੰਚ ਗਈ ਇੱਥੇ?
ਸੁਰੱਖਿਆ ਦੇ ਪੂਰਾ ਪੁਖਤਾ ਪ੍ਰਬੰਧ ਨੇ ਜੀ। ਵੱਖ-ਵੱਖ ਥਾਵਾਂ ਤੇ ਅਸੀਂ ਨਾਕੇ ਲਾਏ ਆ, ਸਾਡੀ ਪੈਟਰੋਲਿੰਗ ਵੀ ਚੱਲ ਰਹੀ ਹੈ ਜੀ ਤੇ ਅਸੀਂ ਬੈਰੀਕੇਡਿੰਗ ਕਰਾਂਗੇ ਜਿੱਥੇ ਸਾਨੂੰ ਜ਼ਰੂਰਤ ਪੈਂਦੀ ਆ। ਤੇ ਬਿਲਕੁਲ ਜੀ, ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਟੂਰਿਸਟ ਵੀ ਅੱਜ ਥੋੜ੍ਹੀ ਜਿਹੀ ਵੱਧ ਗਿਣਤੀ ਚ ਆਉਂਦੇ ਆ ਹਰਿਮੰਦਰ ਸਾਹਿਬ ਜਾਂ ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨਾਂ ਤੇ, ਤੇ ਅਸੀਂ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਤੇ ਹੁੱਲੜਬਾਜ਼ਾਂ ਨੂੰ ਕਾਬੂ 'ਚ ਰੱਖਿਆ ਜਾਊਗਾ ਜੀ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਅੰਮ੍ਰਿਤਸਰ ਦੇ ਲੋਕਾਂ ਨੂੰ?
ਅਪੀਲ ਇਹੀ ਹੈ ਵੀ ਤੁਸੀਂ ਆਓ, ਆਪਣਾ ਜਸ਼ਨ ਨਵੇਂ ਸਾਲ ਦਾ ਮਨਾਓ ਜਿਸ ਤਰ੍ਹਾਂ ਵੀ ਕਿਸੇ ਨੇ ਮਨਾਉਣਾ ਹੈ ਜੀ, ਪਰ ਉਹਨੂੰ ਕਾਇਦੇ ਕਾਨੂੰਨ 'ਚ ਰਹਿ ਕੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਾ ਕ੍ਰੀਏਟ ਕਰਨ, ਨਹੀਂ ਤੇ ਫਿਰ ਜੀ ਅਸੀਂ ਸਖਤ ਹੱਥ ਪਾਵਾਂਗੇ।
ਸਖਤੀ, ਬਿਲਕੁਲ ਜੀ। ਪੁਲਿਸ ਵੀ ਪੱਬਾ ਪਾ ਰਿਹਾ ਕਿ ਜਿਹੜਾ ਨਵਾਂ ਸਾਲ ਆ ਉਹ ਤੁਹਾਡਾ ਸਹੀ ਹੋਵੇ, ਪਰ ਹੁੱਲੜਬਾਜ਼ੀ ਨਾ ਕੀਤੀ ਜਾਵੇ। ਆਪਣੇ ਪਰਿਵਾਰਾਂ ਦੇ ਨਾਲ ਤੁਸੀਂ ਬਾਜ਼ਾਰਾਂ ਦੇ ਵਿੱਚ ਘੁੰਮ ਸਕਦੇ ਕਿ ਤੁਹਾਡੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਵੱਲੋਂ ਪਹਿਰਾ ਜਿਹੜਾ ਵਧਾਇਆ ਗਿਆ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, Sanjha TV, ਅੰਮ੍ਰਿਤਸਰ।